ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਣ। ਅੱਜ ਮੈਂ ਤੇ ਮੇਰੀ ਧੀ ਛੱਤ ਤੇ ਬੜਾ ਬੁਰਾ ਫਸ ਗਏ ਆ। ਸਵੇਰੇ ਸਰਦਾਰ ਜੀ ਨੇ ਸਵੇਰੇ ਸਵੇਰੇ ਸਾਨੂੰ ਇਹੋ ਜਿਹੀ ਜਗ੍ਹਾ ਤੇ ਫਸਾਤਾ ਹੈ। ਆਹ ਵੇਲਾ ਹੁੰਦਾ ਹੈ ਵੈਸੇ ਬਿਸਤਰਿਆਂ 'ਚ ਬਹਿਣ ਦਾ, ਪੈਣ ਦਾ, ਪਰ ਮੈਂ ਤੇ ਮੇਰੀ ਧੀ ਨੂੰ ਸਵੇਰੇ ਸਵੇਰੇ ਧੁੰਦ 'ਚ ਸਰਦਾਰ ਜੀ ਨੇ ਕੰਮ ਲਾਤਾ ਹੈ। ਆਹ ਵੇਖ ਲਓ, ਅਸੀਂ ਬਣਾਉਣ ਲੱਗੇ ਹਾਂ ਘਿਓ, ਉਹ ਵੀ ਇੰਨੀ ਧੁੰਦ 'ਚ। ਨਾ ਕੋਈ ਆਸੇ ਦਿਖਦਾ, ਨਾ ਕੋਈ ਪਾਸੇ ਦਿਸਦਾ ਏ। ਬਸ ਅਸੀਂ ਇੱਕ ਦੂਜੇ ਨੂੰ ਵੇਖੀ ਜਾਂਦੇ ਆ, ਹੈ ਨਾ, ਤੇ ਦੇਸੀ ਘਿਓ ਬਣਾਈ ਜਾਂਦੇ ਆ। ਤੇ ਬਸ ਘਿਓ ਰੈਡੀ ਹੋਣ ਵਾਲਾ ਹੈ ਤੇ ਸਵੇਰ ਦੇ ਵੱਜ ਰਹੇ ਨੇ ਅੱਠ। ਠੀਕ ਹੈ ਜੀ, ਸਵੇਰ ਦਾ ਅੱਠ ਵਜੇ ਦਾ ਟਾਈਮ ਹੈ ਜੀ। ਚਾਹ ਪਾਣੀ ਸੱਤ ਵਜੇ ਪੀ ਲਿਆ ਹੈ ਤੇ ਹੁਣ ਬਸ ਅਸੀਂ ਦੋਵੇਂ ਜਣੇ ਆ ਇੱਕ ਦੂਜੇ ਨਾਲ ਟਾਈਮ ਪਾਸ ਕਰੀ ਜਾਂਦੇ ਆ, ਹੈ ਨਾ ਨੇਮੂ? ਘਿਓ ਬਣ ਚੱਲਿਆ?
ਨਾ।
ਨਹੀਂ, ਕਿੰਨਾ ਟਾਈਮ ਲੱਗਣਾ ਹੋਰ?
ਪੰਜ।
ਪੰਜ ਪੰਜ ਦਾ ਟਾਈਮ ਲੱਗ ਜਾਣਾ ਹੈ। ਹਾਏ, ਇੰਨੀ ਦੇਰ ਬੈਠਣਾ ਪੈਣਾ ਆਪਾਂ ਨੂੰ ਛੱਤ ਤੇ। ਕੋਈ ਨਹੀਂ ਸਾਡੇ ਨਾਲ ਗੱਲਾਂ ਕਰਦਾ ਪਿਆ।
ਉਸ ਤੋਂ ਬਾਅਦ ਉਸ ਤੋਂ ਬਾਅਦ ਚਲੇ ਜਾਣਾ।
ਹਾਂ ਬਈ, ਛੇਤੀ ਛੇਤੀ ਅਸੀਂ ਘਿਓ ਪਾ ਕੇ ਥੱਲੇ ਚਲੇ ਜਾਣਾ। ਬੜੀ ਠੰਡ ਆ ਉੱਤੇ, ਹੈ ਨਾ? ਤੇ ਹੀ ਤੁਸੀਂ ਇਹ ਟੋਪੀ ਲਾਹ ਦਿੱਤੀ ਹੈ, ਹੈ ਨਾ?
ਇੱਕ ਆ ਲੈ ਲੈਣਾ।
ਹਾਂ, ਆ ਵੀ
ਆ ਲੈ ਲੈਣਾ।
ਆ ਲੈ ਜਾਣੇ ਕੱਪ।
ਕੱਪ।
ਬਸ ਚਾਹ ਚੂ ਪੀ ਲਈਏ ਛੱਤ ਤੇ ਹੀ, ਤੇ ਬਸ ਘਿਓ ਦੀ ਰਖਵਾਲੀ ਕਰਦੇ ਪਏ।
ਇੱਕ ਆ ਲੈ ਲੈਣਾ।
ਲੋ ਵੀ, ਅੱਗ ਵੀ ਬੁੱਝ ਗਈ। ਲੋ ਜੀ, ਦੇਸੀ ਘਿਓ ਤੇ ਬਣ ਗਿਆ ਏ। ਵਧੀਆ ਬਣਿਆ ਨਾ? ਬਿਲਕੁਲ ਔਰੇਂਜ ਔਰੇਂਜ, ਲਾਲ ਲਾਲ। ਚੰਗੀ ਤਰ੍ਹਾਂ ਇਹਨੂੰ ਰਜਾਇਆ ਹੈ, ਕੜਕ ਕੜਕ ਬਣਿਆ। ਥੱਲੇ ਵਾਲਾ ਜਿਹੜਾ ਮੇਵਾ ਜਿਹਾ ਹੁੰਦਾ ਹੈ, ਉਹ ਸੜ ਗਿਆ ਹੈ ਤੇ ਘਿਓ ਆਪਣਾ ਕਿੰਨਾ ਵਧੀਆ ਬਣ ਗਿਆ ਹੈ। ਚਲੋ ਜੀ, ਹੁਣ ਇਹਦੇ ਵਿੱਚੋਂ ਆਲਤੂ ਫਾਲਤੂ ਅਸੀਂ ਕਾਗਜ਼ ਸਾੜਤੇ ਨੇ ਜਿਹੜੇ ਛੱਤ ਤੇ ਖਲਾਰਾ ਪਾਇਆ। ਥੋੜੀ ਦੇਰ ਨੂੰ ਧੁੱਪ ਚੜੇਗੀ ਤੇ ਛੱਤ ਸਾਫ਼ ਕਰਨ ਮੈਂ ਫੇਰ ਆਵਾਂਗੀ। ਬੜਾ ਗੰਦ ਪਿਆ ਹੋਇਆ ਛੱਤ। ਲੋ ਜੀ, ਕਬੂਤਰ ਵੀ ਆ ਗਏ ਨੇ ਪਾਣੀ ਪੀਣ। ਆ ਜਾਓ, ਆ ਜਾਓ, ਪੀ ਜਾਓ ਪਾਣੀ ਬਈ। ਹੁਣੇ ਹੁਣੇ ਨਿੱਘਾ ਨਿੱਘਾ ਪਾਣੀ ਪਾਇਆ ਤੁਹਾਡੇ ਵਾਸਤੇ। ਆਪਾਂ ਵੀ ਦਾਲ ਵਾਲੀਆਂ ਰੋਟੀਆਂ ਪਕਾਉਣ ਲੱਗੇ ਆ। ਦਾਲ ਪਈ ਹੈ ਆਪਣੇ ਕੋਲ, ਰਾਤ ਨੂੰ ਬਣਾਈ ਸੀ, ਤੇ ਹੁਣ ਸਰਦਾਰ ਜੀ ਕਹਿੰਦੇ ਪਏ ਨੇ ਤੇ ਬੱਚੇ ਵੀ ਕਿ ਉਹ ਦਾਲ ਅਸੀਂ ਖਾਣੀ ਨਹੀਂ, ਤੇ ਤੁਸੀਂ ਦਾਲ ਦਾ ਆਟਾ ਗੁੰਨ ਕੇ ਸਾਨੂੰ ਰੋਟੀਆਂ ਪਕਾ ਕੇ ਦਿਓ। ਤੇ ਹੁਣ ਮੈਂ ਲੱਗੀ ਹਾਂ ਵੀ ਥੋੜਾ ਜਿਹਾ ਆਟਾ ਲੈ ਲਿਆ ਮੈਂ, ਠੀਕ ਹੈ, ਤੇ ਇਹਦੇ ਵਿੱਚ ਪਾਉਣ ਲੱਗੀ ਹਾਂ ਬੇਸਨ। ਪਰ ਬੇਸਨ 'ਚ ਮੈਨੂੰ ਨਾ ਥੋੜਾ ਜਿਹਾ ਗੋਲਮੋਲ ਲੱਗ ਰਿਹਾ ਕਿ ਜਿਵੇਂ ਬੇਸਨ ਨਹੀਂ ਹੈ, ਮੱਕੀ ਦਾ ਆਟਾ ਹੈ, ਕਿਉਂਕਿ ਇਹ ਨਾ ਥੋੜਾ ਖੁਰਦਰਾ ਖੁਰਦਰਾ ਜਿਹਾ ਹੈ ਤੇ ਮੈਨੂੰ ਇਹ ਕੰਮ ਲੱਗਦੇ ਪਏ ਨੇ ਸਰਦਾਰ ਜੀ ਦੇ। ਮੈਂ ਕਨਫਰਮ ਕਰ ਹੀ ਲਵਾਂ। ਸਰਦਾਰ ਜੀ, ਇੱਧਰ ਆਣਾ ਮਾੜਾ ਜਿਹਾ ਯਾਰ, ਕਿਉਂਕਿ ਨਾ ਕਈ ਦਿਨ ਹੋ ਗਏ ਇੱਕ ਪੈਕੇਟ 'ਚ ਬੇਸਨ ਮੱਕੀ ਦਾ ਆਟਾ ਪਿਆ ਸੀ ਤੇ ਮੈਂ ਸਰਦਾਰ ਜੀ ਨੂੰ ਕਿਹਾ ਸੀ ਇੱਕ ਖਾਲੀ ਡੱਬਾ ਪਿਆ, ਉਹਦੇ ਵਿੱਚ ਮੱਕੀ ਦਾ ਆਟਾ ਪਿਆ ਥੋੜਾ ਜਿਹਾ, ਉਸੇ 'ਚ ਇਸ ਪੈਕੇਟ ਨੂੰ ਪਾ ਦਿਓ। ਤੇ ਮੈਨੂੰ ਲੱਗਦਾ ਹੈ ਸਰਦਾਰ ਜੀ ਆਹ ਕੰਮ ਤੁਹਾਡੇ ਨੇ, ਤੁਸੀਂ ਬੇਸਨ ਵਾਲੇ ਆਟੇ 'ਚ ਮੱਕੀ ਦਾ ਆਟਾ ਪਾਇਆ ਨਾ?
ਮੈਂ ਤਾਂ ਛੱਡਿਆ, ਮੈਂ ਤਾਂ ਛੱਡਿਆ ਕੋਈ ਨਹੀਂ।
ਉਦੋਂ ਮੈਂ ਤੁਹਾਨੂੰ ਕਿਹਾ ਨਹੀਂ ਸੀ ਪਾ ਦਿਓ?
ਇਹ ਮੈਨੂੰ ਲੱਗਦਾ ਬਚਨੋਂ ਬਚਨੋਂ ਫਰੀਦੀ ਨਹੀਂ, ਮੈਂ ਨਹੀਂ ਛੱਡਿਆ ਕੁਛ ਵੀ।
ਝੂਠੇ ਜੇ, ਉਦੋਂ ਤੁਸੀਂ ਤੇ ਬਸ ਮੱਕੀ ਦਾ ਆਟਾ ਪਾਇਆ ਜਿੱਦਣ ਪੈਕੇਟ ਸੀਗਾ ਵੱਡਾ ਸਾਰਾ।
ਉਹ ਨਹੀਂ ਨਹੀਂ, ਠੀਕ ਐਵੇਂ ਕਹੀ ਜਾਂਦੀ। ਮੈਂ ਨਹੀਂ ਛੱਡਿਆ।
ਝੂਠ ਮਾਰਦੇ ਪਏ ਆ ਬਸ, ਉਹਨੂੰ ਤੇ ਮੈਂ ਹੱਥ ਹੀ ਨਹੀਂ ਲਾਉਣ ਦਿੰਦੀ। ਐਡੇ ਝੂਠੇ ਆ ਨਾ, ਕਿੱਡੇ ਚਲਾ ਕੇ ਕਿਸੇ ਹੋਰ ਦਾ ਨਾਮ ਲਾ ਰਹੇ ਆ।
ਤੁਹਾਨੂੰ ਲੱਸੀ ਲੈ ਕੇ ਆਉਣਾ ਤਾਂ ਪਾਇਆ ਸੀ ਕਿਤੇ।
ਆ ਵੇਖਿਆ, ਮੰਨ ਗਏ ਨਾ ਮੈਂ ਪਾਇਆ ਏ। ਤੇ ਹੁਣ ਆਹ ਵੇਖੋ ਨਾ, ਖਾਲੀ ਡੱਬਾ ਨਹੀਂ, ਇਹਦੇ ਵਿੱਚ ਮੱਕੀ ਦਾ ਆਟਾ ਸੀ।
ਹਾਂ, ਖਾਲੀ ਸੀ।
ਹਾਂ, ਆਹ ਵੇਖੋ ਡੱਬਾ ਤੁਸੀਂ ਭਰਤਾ, ਵੇਖੋ ਥੱਲੇ ਹੈਗਾ ਮੱਕੀ ਦਾ ਆਟਾ ਤੇ ਉੱਤੇ ਬੇਸਣ। ਹਾਂ, ਐਵੇਂ ਮੇਰਾ ਤੇ ਬੇਸਣ ਹੀ ਗੁੱਲ ਕਰਤਾ ਸਰਦਾਰ ਜੀ ਨੂੰ ਨਾ ਕੋਈ ਕੰਮ ਕਹਿਣ ਦੀ ਨਾ ਉਹ ਕੀ ਹੁੰਦੀ ਹੈ,
ਉਹਨੇ ਹੋਰ ਲੈ ਆਉਣਾ। ਵਾਹ ਹੀ।
ਹਾਂ ਵਾਹ ਵਾਹ ਹੀ ਨਹੀਂ ਹੈਗੀ ਇਹਨਾਂ ਨੂੰ ਕਿਸੇ ਕੰਮ ਨੂੰ ਕਹਿਣ ਦੀ, ਕਿ ਕੰਮ ਕਹਿਣਾ ਹੀ ਗਲਤ ਹੈ। ਹੁਣ ਕਿੱਡਾ ਹੁਣ ਨਾ ਬੇਸਣ ਕੰਮ ਆਣਾ ਤੇ ਨਾ ਮੱਕੀ ਦਾ ਆਟਾ, ਹੁਣ ਕਿਹੜਾ ਸਾਗ ਬਣਨਾ ਹੈ। ਕੈਂਸਲ ਹੋ ਗਿਆ ਮੈਨੂੰ ਲੱਗਦਾ, ਜਾਂ ਫਿਰ ਵੇਖਦੀ ਹਾਂ ਜੇ ਉੱਤੇ ਉੱਤੇ ਬੇਸਣ ਹੈਗਾ ਹੈ, ਮਿਕਸ ਨਹੀਂ ਹੈ ਤੇ ਫਿਰ ਪਾਨੀ ਹੈ। ਪਰ ਮੈਨੂੰ ਹਾਲਾਤ ਤੇ ਮਾੜੇ ਲੱਗ ਰਹੇ ਇਸ ਡੱਬੇ ਦੇ। ਹੁਣ ਵੀ ਕੱਲਾ ਇਹ ਆਟੇ ਨਾਲ ਹੀ ਦਾਲ ਦੀਆਂ ਰੋਟੀਆਂ ਬਣਨਗੀਆਂ, ਕਿਉਂਕਿ ਸਰਦਾਰ ਜੀ ਨੇ ਤੇ ਕੰਮ ਕਰਤਾ ਜਿਹੜਾ ਕਰਨਾ ਨਹੀਂ ਸੀਗਾ। ਲੱਸੀ ਲੈ ਆਇਓ, ਕਿੰਨੇ ਪੀਣੀ ਨਹੀਂ ਠੰਡ 'ਚ ਲੱਸੀ?
ਹੂੰ।
ਅੱਜ ਤੇ ਧੁੰਦ ਹੀ ਬੜੀ ਹੈ, ਤੁਹਾਨੂੰ ਵਿਖਾ ਹੀ ਦਿੱਤਾ।
ਯਾਰ ਮੇਰੀ ਗੱਲ ਸੁਣ, ਮੇਰੀ ਦਾੜੀ ਭੈੜੀ ਲੱਗਦੀ ਹੈ?
ਹਾਂ ਸੋਹਣਾ ਲੱਗਦਾ ਨਹੀਂ, ਤੂੰ ਤਾਂ ਸੋਹਣਾ ਲੱਗਦਾ, ਦਾੜੀ ਸੋਹਣੀ ਲੱਗਦੀ ਹੈ।
ਮਾਮਾ ਸ਼ੇਰਾ ਤੇਰੀ ਦਾੜੀ ਬੜੀ ਭੈੜੀ ਲੱਗਦੀ, ਬੁੱਢੇ ਵਰਗੀ।
ਅਰੇ ਵਿਖਾਈ ਇਹਨੂੰ।
ਹਾਂ।
ਲੋਕਾਂ ਦਾ ਕੀ ਕਹਿਣਾ ਕਹੀ ਜਾਣਦੇ, ਹੁਣ ਲੋਕਾਂ ਪਿੱਛੇ ਦਾੜੀ ਵਢਾ ਦਈਏ ਹੈ? ਲੋਕਾਂ ਦੀ ਵੀ ਆਦਤ ਹੈ, ਬੋਲੀ ਜਾਣ ਦੇ। ਕਹਿਣਾ ਕੀ ਕਹਿੰਦੇ, ਛੋਟੀ ਕਰਾ ਲੈ ਫਿਰ।
ਉਹ ਨਹੀਂ ਨਹੀਂ, ਉਹ ਮਾੜਾ ਮੋਟਾ ਸੈਟਿੰਗ ਜੀ।
ਹਾਏ ਹਾਏ, ਫਿਰ ਐਡੇ ਕੋਈ ਵੱਡੇ ਜਿਹੇ ਸੈਲੂਨ 'ਚ ਜਾ ਕੇ ਸੈਟਿੰਗ ਕਰਵਾ ਲਓ। ਬਈ ਸਰਦਾਰ ਜੀ ਨੇ ਹੁਣ ਮੱਕੀ ਦੇ ਆਟਾ ਤੇ ਬੇਸਨ ਦਾ ਆਟਾ ਮਿਕਸ ਕਰਤਾ, ਹੁਣ ਮੈਂ ਕੱਲੀ ਬਣਾ ਰਹੀ ਹਾਂ।
ਤੇ ਉਹ ਲੈ ਆਉਣਾ ਦੁਕਾਨ ਤੋਂ ਫੜ ਕੇ ਵੇਸਣ ਕੋਲ।
ਹੁਣ ਰਹਿਣ ਦੇ, ਵੇਖ ਲਿਆ।
ਅਸੀਂ ਉੱਤੇ ਝਾੜੂ ਲਾਉਣੇ ਪੈਣੇ, ਜਲਦੀ ਕਰੋ।
ਕੱਲੇ ਆਟੇ 'ਚ ਦਾਲ ਪਾ ਕੇ ਹੁਣ ਰੋਟੀਆਂ ਬਣਨਗੀਆਂ। ਵੈਸੇ ਬੇਸਨ ਦਾ ਆਟਾ ਮਿਕਸ ਕਰ ਲਓ ਨਾ ਦੂਜੇ ਆਟੇ 'ਚ ਤੇ ਰੋਟੀਆਂ ਕਰਾਰੀਆਂ ਲੱਗਦੀਆਂ। ਐ ਹੈ ਤੈਨੂੰ ਬੜਾ ਪਤਾ ਹੈ।
ਜਲਦੀ ਕਰੋ, ਮੈਂ ਕੋਠੇ ਤੇ ਝਾੜੂ ਲਾਉਣਾ।
ਇਹ ਮੇਰੀ ਏਕਮਦੀਪ ਧੀ ਜਿਹੜੀ ਹੈਗੀ ਨਾ ਵੱਡੀ, ਉਹ ਅੱਜ ਛੱਤ ਤੇ ਝਾੜੂ ਲਾ ਲਾ ਕੇ ਸਫਾਈਆਂ ਕਰਦੀ ਪਈ ਹੈ। ਤੇ ਨਹਾਏਗੀ ਫਿਰ? ਤੇ ਨਹਾਉਣਾ ਪੈਣਾ ਸਾਰਾ ਤੇ ਸਿਰ ਸਿਰ ਭਰ ਲੇਂਗੀ ਆਪਦੇ ਆਪ ਨੂੰ ਮਿੱਟੀ ਨਾਲ।
ਨਹੀਂ ਕਹਿਣਾ। ਨਹੀਂ ਨਹੀਂ, ਹਾਂ ਇਹ ਸਾਫ ਆ, ਮੈਂ ਕਿੰਨਾ ਝਾੜੂ ਲਾ ਲਾ, ਅੱਧਾ ਕੋਠਾ ਕਵਰ ਕਰਤਾ ਵੇਲੇ ਮੈਂ ਸਾਫ ਆ।
ਕਿੱਡੀ ਨਹਾਉਣ ਤੋਂ ਡਰਦੀ ਹੈ। ਬਈ ਆਪਾਂ ਇੱਕ ਪਿਆਜ਼ ਕੱਟ ਲਿਆ, ਠੀਕ ਹੈ, ਬੇਸਨ ਚ ਔਰ ਆਟੇ ਚ ਪਾਉਣ ਲੱਗੇ ਆ, ਬੇਸਨ ਤੇ ਪਾਇਆ ਨਹੀਂ। ਉਹਦੇ ਬਾਅਦ ਚੱਲਦੇ ਹਾਂ ਆਪਾਂ ਬਾਹਰ, ਫਿਰ ਉਹਦੇ ਵਿੱਚ ਦਾਲ ਪਾ ਕੇ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਲੱਸੀ ਨਾਲ ਚਟਨੀ ਖਾਣੀ ਨਾਲ।
ਨਹੀਂ।
ਕਿੱਡਾ ਵੱਡਾ ਜਵਾਬ ਆਇਆ ਨੇ, ਜਿਵੇਂ ਮੈਂ ਮੂੰਹ 'ਚ ਜ਼ਬਰਦਸਤੀ ਪਾਉਣ ਲੱਗੀ। ਵੀਰੂ, ਮੇਰਾ ਕਹਿਣਾ ਮੰਨ ਦੇ ਪੁੱਤ, ਪਲੀਜ਼ ਮੇਰੇ ਨਾਲ ਵੀਡੀਓ ਬਣਾ ਦੇ ਥੋੜੀ ਜਿਹੀ ਪਲੀਜ਼।
ਬਣਾ ਲੂੰਗਾ।
ਚੱਲ ਫੜ ਕੈਮਰਾ। ਮੇਰਾ ਪੁੱਤ ਕਿੱਡਾ ਸਿਆਣਾ ਹੈ। ਬਣਾਈ ਸੀ ਦਾਲ, ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਨਮਕ ਪਾਉਣ ਲੱਗੀ ਹਾਂ। ਸਾਡਾ ਕੈਮਰਾਮੈਨ ਜਿਹੜਾ ਛੋਟਾ ਹੈ ਥੋੜਾ, ਉਹਦੀ ਹਾਈਟ ਨਹੀਂ ਜਾ ਰਹੀ, ਇਸੇ ਕਰਕੇ ਮੈਂ ਥੱਲੇ ਕਰ ਕਰਕੇ ਚੀਜ਼ਾਂ ਵਿਖਾ ਰਹੀ ਹਾਂ। ਇਹਦੇ ਵਿੱਚ ਥੋੜੀ ਜਿਹੀ ਮਿਰਚ ਹੋਰ ਪਾ ਦਈਏ, ਕਿਉਂਕਿ ਰੋਟੀ ਦੇ ਵਿੱਚ ਥੋੜਾ ਮਸਾਲਾ, ਮਿਰਚ ਮਸਾਲਾ ਨਾ ਉਹ ਘੱਟ ਜਾਂਦਾ ਹੈ ਜਿਹੜਾ ਪਹਿਲੇ ਤੋਂ ਸਬਜ਼ੀ ਬਣੀ ਬਣਾਈ ਹੈ। ਇਸੇ ਕਰਕੇ ਆਪਾਂ ਐਡ ਕਰਨ ਲੱਗੇ ਨੇ ਪੀਸਿਆ ਹੋਇਆ ਧਨੀਆ, ਲਾਲ ਮਿਰਚ, ਨਮਕ। ਇਹ ਚੀਜ਼ਾਂ ਮੈਂ ਦੁਬਾਰਾ ਐਡ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੋਲ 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 ਕਰ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਿਰਚ ਮਸਾਲੇ। ਠੀਕ ਹੈ ਜੀ, ਹੁਣ ਇਹਦੇ ਅਸੀਂ ਆਟੇ 'ਚ ਪਾਉਣ ਲੱਗਾਂਗੇ। ਚਲੋ ਜੀ, ਆ ਕੈਮਰਾਮੈਨ ਕਿੱਥੇ ਚਲਾ ਗਿਆ? ਨੇੜੇ ਆ, ਇੱਧਰ ਆ। ਛਿੱਤਰ ਖਾਏਗਾ ਮੇਰੇ ਤੋਂ।
ਆ ਮੰਮੀ ਨੇ ਕੀ ਕਰਨਾ ਸੀ?
ਹਲੋ ਜੀ, ਆਟਾ ਗੁੰਨਿਆ ਸੀ ਮੈਂ, ਠੀਕ ਹੈ। ਹੁਣ ਇਹਦੇ ਵਿੱਚ ਦਾਲ ਪਾਉਣ ਲੱਗੇ ਆ।
ਆਟਾ ਤੇ ਉਹਦੇ ਵਿੱਚ ਪਾਤਾ ਪਿਆਜ਼, ਹੁਣ ਦਾਲ ਪਾਤੀ,
ਇੱਕ ਪਿਆਜ਼ ਕੱਟ ਲਿਆ, ਹੁਣ ਇਹਦਾ ਆਟਾ ਗੁੰਨਾਂਗੇ, ਫਿਰ ਵੀਰ ਨੂੰ ਦਾਲ ਦੀਆਂ ਰੋਟੀਆਂ ਬਣਾ ਕੇ ਖਵਾਵਾਂਗੇ।
ਫੜੀ ਖਵਾਵਾਂਗੇ। ਮੈਂ ਤਾਂ ਨਮਕ ਖਾਊਂਗਾ, ਚੀਨੀ ਖਾਊਂਗਾ, ਚੀਨੀ ਖਾਊਂਗਾ, ਨਮਕ ਖਾਊਂਗਾ।
ਰੋਟੀ ਖਾਊਂਗਾ। ਚਲੋ ਹੁਣ ਵੀ ਹਲਕੇ ਹਲਕੇ ਹੱਥਾਂ ਨਾਲ ਇਹਨਾਂ ਨੂੰ ਮਿਕਸ ਕਰ ਲਈਏ ਆਪਾਂ।
ਲੈ ਮੈਂ ਕਰਾਂ, ਮੈਂ ਮੈਂ ਵੀ ਕਰਾਂ,
ਠੀਕ ਹੈ ਜੀ, ਪਾਣੀ ਪਾਉਣ ਦੀ ਲੋੜ ਹੀ ਨਾ ਪਵੇ, ਇਸੇ ਦਾਲ ਨਾਲ ਹੀ ਆਪਣਾ ਸਾਰਾ ਆਟਾ ਜੋ ਹੈ ਗੁੰਨਿਆ ਜਾਵੇ।
ਮੈਂ ਮੈਂ ਵੀ ਕਰਾਂ।
ਲੋ ਜੀ, ਆਟਾ ਜਿਹੜਾ ਹੈ ਪਰਫੈਕਟ ਰੈਡੀ ਹੋ ਗਿਆ ਹੈ, ਨਾ ਨੋਰਮਲ ਹੈ ਤੇ ਨਾ ਹਾਰਡ ਹੈ, ਬਿਲਕੁਲ ਵਧੀਆ ਆਟਾ ਤਿਆਰ ਹੋ ਗਿਆ। ਤਵਾ ਵੀ ਗਰਮ ਹੋ ਰਿਹਾ ਹੈ, ਘਿਓ ਵੀ ਥੋੜਾ ਜਿਹਾ ਨਿੱਘਾ ਕਰਨ ਨੂੰ ਰੱਖਿਆ ਸੀ, ਉਹ ਵੀ ਗਰਮ ਹੋ ਚੁੱਕਿਆ ਜੀ। ਠੀਕ ਹੈ ਜੀ, ਬਸ ਆਪਣੀ ਪੂਰੀ ਤਿਆਰੀ ਹੈ। ਆ ਬੱਚਿਓ, ਆ ਜਾਓ ਥੱਲੇ, ਰੋਟੀ ਖਾ ਲਓ। ਹੁਣ ਤੇ ਬਸ ਸਾਰੇ ਜਣੇ ਆ ਜਾਣ, ਛੱਤ ਤੇ ਲੱਗੇ ਹੋਏ ਝਾੜੂ ਫੇਰਨ। ਮੂੰਹ ਹੱਥ ਫੇ ਧੋ ਲਓ ਤੇ ਝਾੜੂ ਰੋਟੀ ਖਾ ਲਓ। ਝਾੜੂ ਖਾ ਲਓ ਕਹਿ ਰਹੀ ਮੈਂ ਗਿਰ ਗਈ, ਝਾੜੂ ਖਾ ਲਓ ਛੱਤ ਤੇ। ਫਿਰ ਸਾਰੇ ਬੱਚੇ ਕੱਲ ਨਹਾ ਲਏ ਸੀਗੇ, ਤਿੰਨੇ ਕੱਲ ਨਵਾਤੇ ਆ ਤੇ ਚੰਗੀ ਗੱਲ ਹੈ ਕੱਲ ਨਵਾ ਲਏ ਆ, ਕਿਉਂਕਿ ਅੱਜ ਧੁੰਦ ਬਹੁਤ ਜ਼ਿਆਦਾ ਹੈਗੀ ਆ। ਅੱਜ ਮੈਨੂੰ ਨਹੀਂ ਲੱਗਦਾ ਕਿ ਆਪਣੇ ਧੁੱਪ ਨਿਕਲੇਗੀ ਵੀ। ਆ ਵੇਖੋ, ਹੈਨਾ, ਅੱਜ ਧੁੱਪ ਦੀ ਉਮੀਦ ਨਹੀਂ ਹੈ। ਵੈਸੇ ਹੁਣ ਟਾਈਮ ਤੇ ਸਾਢੇ ਗਿਆਰਾਂ ਹੋਏ ਆ ਤੇ ਰੱਬ ਚਾਹਵੇ ਤੇ ਹੁਣ ਘੰਟੇ ਡੇਢ ਤੱਕ ਧੁੱਪ ਕੱਢ ਵੀ ਸਕਦਾ। ਤੇ ਬਸ ਆ ਜਾਣ, ਮੂੰਹ ਹੱਥ ਧੋਣਗੇ, ਕਿਉਂਕਿ ਸਾਰਿਆਂ ਨੇ ਝਾੜੂ ਲਾ ਲਾ ਕੇ ਨਾ ਅੱਜ ਰੀਝ ਲਾ ਲਈ, ਛੱਤ ਸਾਫ਼ ਕਰਕੇ ਤੇ ਮਿੱਟੀ ਨਾਲ ਭਰ ਕੇ ਆ ਜਾਣਾ। ਨਹਾ ਨਹਾ ਕੇ ਸਫਾਈਆਂ ਕਰਦੇ ਪਏ ਨੇ ਹੁਣ, ਤੇ ਜਦੋਂ ਤੱਕ ਆਉਂਦੇ ਨਹੀਂ ਉਦੋਂ ਤੱਕ ਵੀ ਮੈਂ ਰੋਟੀ ਨਹੀਂ ਪਕਾ ਸਕਦੀ। ਗੱਲ ਇਹ ਹੈ, ਵੇਟ ਕਰਨਾ ਪਏਗਾ।
ਪੈਸੇ ਜੇ ਤਲਾ ਕੇ ਨੇ ਕਿੱਥੋਂ ਦੇ?
ਵੀਰ ਨੂੰ ਪੁੱਛ।
ਲੋ ਜੀ, ਮੇਥੇ ਦੀਆਂ, ਸੌਰੀ, ਮਿਕਸ ਰੋਟੀਆਂ, ਦਾਲ ਦੀਆਂ ਰੋਟੀਆਂ ਵੀ ਕੀ ਭੁੱਲ ਜਾ ਰਹੀ ਹੈ, ਦਾਲ ਦੀਆਂ ਰੋਟੀਆਂ ਵੀ ਬਣ ਗਈਆਂ। ਮੇਥਰੇ ਮੈਨੂੰ ਤੇ ਚੇਤਾ ਆ ਰਹੇ ਇਹ ਕਿ ਸਵੇਰ ਦੀ ਰੋਟੀ ਤੇ ਆਪਾਂ ਖਾਧੀ ਨਹੀਂ, ਤੇ ਰਾਤ ਦੀ ਰੋਟੀ ਦੀ ਸਰਦਾਰ ਜੀ ਨੂੰ ਫਿਕਰ ਪਹਿਲੇ ਪੈ ਗਈ ਹੈ ਤੇ ਮੇਥਰੇ ਚੁੱਕ ਲੈ ਆਏ ਨੇ, ਬਾਹਰ ਆਇਆ ਐਸੇ ਮੇਥਰੇ ਵਾਲਾ ਤੇ ਮੇਥਰੇ ਲੈ ਆਏ ਨੇ। ਹੁਣ ਰਾਤ ਨੂੰ ਪਹਿਲੇ ਮੈਨਿਊ ਕਾਰਡ ਆਪਣਾ ਤਿਆਰ ਹੋ ਚੁੱਕਿਆ ਕਿ ਹੁਣ ਬਣਾਣੀ ਖਾਣਗੇ ਦਾਲ ਦੀਆਂ ਰੋਟੀਆਂ ਤੇ ਸਵੇਰੇ ਖਾ ਰਾਤ ਨੂੰ ਖਾਵਾਂਗੇ ਆਪਾਂ ਕੀ ਏਕਮ?
ਮੇਥਰੇ ਦੀ ਸਬਜ਼ੀ।
ਮੇਥ ਆਲੂ ਮੇਥਰੇ ਦੀ ਸਬਜ਼ੀ ਤੇ ਰੋਟੀ। ਕਿੱਡੀ ਫਿਕਰ ਹੈ ਨਾ ਸਰਦਾਰ ਜੀ ਨੂੰ।
ਇਸ਼ਕਾਂ ਨੂੰ ਛੱਡਿਆ ਤੂੰ ਤੱਕਦਾ ਨੀ ਸਾਨੂੰ, ਇਸ਼ਕਾਂ ਮੈਂ ਛੱਡਿਆ।
ਵੀਹਾਂ ਦੀਆਂ ਤਿੰਨ,
ਸਰਦਾਰ ਜੀ, ਸਿਰਫ ਦੋ ਲਵੋ।
ਉਹ ਵੀਹਾਂ ਦੀਆਂ ਤਿੰਨ ਦਿੰਦਾ, ਉਹ ਹੁਣ ਕੀ ਕਰਾਂ ਮੈਂ? ਇੱਕ ਬੱਚੇ ਨੂੰ ਦੇ ਦਿੰਨੇ ਆ, ਦੋ ਆਪਾਂ ਕਰ ਲੈਂਦੇ ਆ।
ਲੈ, ਕੀ ਕਰਾਂ? ਦੇ ਦੋ। ਹਾਂ, ਬਸ ਰੋਟੀ ਖਾਓ ਤੇ ਮੇਥਰੇ ਛਿੱਲੀਏ। ਸਰਦਾਰ ਜੀ ਜਿੱਦਣ ਘਰੇ ਹੋਣ, ਵਾਧੂ ਫਾਇਦਾ ਹੈ ਇਹਨਾਂ ਨੂੰ ਕੰਮ ਲਾਉਣ ਦਾ ਕਿ ਵਿਹਲੇ ਨਹੀਂ ਹੋ ਕੇ ਬਹਿਣ ਦੇਣਾ ਅਸੀਂ। ਚਲੋ ਬੱਚਿਓ, ਆਪਦੀ ਆਪਦੀ ਪਲੇਟਾਂ ਚੱਕੋ।
ਰੇੜੀ ਆ ਪਲੇਟ ਲੈ ਕੇ ਦੇ ਮੈਨੂੰ।
ਬਈ ਆਪਾਂ ਰੋਟੀ ਪਾਣੀ ਤੇ ਖਾ ਲਿਆ, ਹੁਣ ਅਸੀਂ ਖੇਡਦੇ ਪਏ ਹਾਂ ਚੋਰ ਸਿਪਾਹੀ ਤੇ ਚੱਲ ਰਿਹਾ ਗੇਮ ਇੱਥੇ ਆਪਣਾ।
ਐਵੇਂ ਕਰ। ਚਲੋ।
ਚਲੋ ਚੁੱਕੋ ਸਰਦਾਰ ਜੀ, ਸੁਸਤੀ ਦੇ ਮਾਰੇ।
ਯਾਰ ਮੈਨੂੰ ਨਾ
ਹਾਏ ਵੇ, ਮੈਂ ਤੇ
ਰਾਜਾ ਬੋਲੋ ਵਜ਼ੀਰ ਕਰ ਮੰਮੀ ਚੁੱਪ।
ਤੂੰ ਰਾਜਾ ਬਣ ਗਈ?
ਹਾਂ,
ਬੁੱਥੀ ਵੇਖੀ ਨਹਾਂਦੀ ਤੂੰ ਹੈ ਨਹੀਂ, ਰਾਜਾ ਬਣ ਗਈ ਆ ਤੇ ਪੱਕਾ।
ਰਾਜਾ ਬੱਲ ਵਜ਼ੀਰ ਖਾਨ।
ਮੈਂ ਸਿਪਾਹੀ ਬਣੀ ਬਈ, ਸਿਪਾਹੀ।
ਰਾਜਾ ਬ- ਮੰਮ-
ਆ ਵਜ਼ੀਰ
ਹਾਂ, ਉਹੀ ਵਜ਼ੀਰ ਸਿਪਾਹੀ ਹੁੰਦਾ ਹੈ ਨਾ।
राजा हाँ चुप, सिपाही कोई नहीं। राजा बल वजीर खान, इन दोनों में से चोर की पड़ताल करे।
ਸ਼ਕਲ ਤੇ ਤੇਰੀ ਹੈ ਵੈਸੇ ਤੂੰ ਦੱਸ ਕਿਹੜਾ ਏ ਚੋਰ ਆ ਏ? ਹੋਰ ਕੀ ਹੁੰਦਾ ਹੈ ਨਾਲ?
ਸਿਪਾਹੀ।
ਸਿਪਾਹੀ ਤੇ ਮੈਂ ਆ।
ਤੇ ਵਜ਼ੀਰ ਜੇ ਤੁਸੀਂ।
ਤੇ ਮੈਂ ਕੀ ਕਰਨਾ ਹੈ?
ਤੁਸੀਂ ਇਹਨਾਂ ਦੋਵਾਂ ਦੀ ਪੜਤਾਲ ਕਰਨੀ। ਰਾਜਾ ਮਤਲਬ ਕਿ ਮੈਂ ਰਾਜਾ ਹਾਂ ਹੁਣ ਤੁਸੀਂ ਮੇਰੇ
ਨਹੀਂ, ਦੋ ਜਣੇ, ਦੋਵੇਂ ਜਣੇ ਕੌਣ ਹੈ? ਸਰਦਾਰ ਜੀ ਕੌਣ ਹੈ ਤੇ ਵੀਰ ਕੌਣ ਹੈ?
ਉਹੀ ਤਾਂ ਤੁਸੀਂ ਲੱਭਣਾ, ਇਹਨਾਂ ਦੋਵਾਂ ਦੇ ਚੋਰ ਕੌਣ ਆ।
ਅੱਛਾ, ਇਹਨਾਂ ਦੋਵਾਂ ਚੋਂ ਚੋਰ ਤੇ ਆ ਮੇਰਾ ਆਈ ਦਫਾ ਹੋਣਾ ਚੋਰ ਹੀ, ਇਹਦੀ ਸ਼ਕਲ ਦੱਸੀ ਜਾਂਦੀ ਹੈ।
ਐ ਸਿਪਾਹੀ ਆ ਮੈਂ ਹੋਈ।
ਮੰਮੀ ਮਾਟੀ ਉਠਾਓ, ਆਂਡਾ ਖਾਓ, ਆਂਡਾ ਖਾਓ, ਆਂਡਾ ਖਾਓ, ਖਾਓ ਆਂਡਾ।
ਹਾਏ ਵੇ, ਅੱਠ ਸੌ ਤੋਂ ਜ਼ੀਰੋ ਨੰਬਰ ਤੇ ਆ ਗਈ।
ਵੀਰ ਦਾ ਅੱਠ ਸੌ।
ਵੀਰੂ, ਵੈਸੇ ਤੇਰੇ ਡੈਡੀ ਨਾ ਜਿਵੇਂ ਦੀ ਸ਼ਕਲ ਹੈ ਨਾ, ਉਵੇਂ ਦੇ ਹੈ ਨਹੀਂ ਹੈ ਨਾ।
ਡੈਡੀ ਦਾ
ਮੈਂ ਤੇ ਚੋਰ ਸਮਝਿਆ ਸੀ, ਨਿਕਲੇ ਨਹੀਂ ਸਰਦਾਰ ਜੀ।
ਡੈਡੀ ਦਾ ਕੀ ਸੀ? ਡੈਡੀ ਦਾ ਕੀ ਸੀ? ਡੈਡੀ ਦਾ ਕੀ? ਤੂੰ ਕੀ ਸੀ?
ਜ਼ੀਰੋ ਅੰਡਾ ਬਣ ਗਏ।
ਤੂੰ ਕੀ ਸੀ? ਮੈਂ ਹੈਗਾ ਸੀ ਚੋਰ, ਮੈਂ ਚੋਰ ਸੀਗਾ।
ਡੈਡੀ ਦਾ ਛੇ ਸੌ। ਚਲੋ ਬਈ, ਹੁਣ ਨਾ ਆਪਾਂ ਮੇਥਰੇ ਜਿਹੜੇ ਹੈਗੇ ਆ, ਉਹ ਕੀ ਕਹਿੰਦੇ ਆ, ਕੱਟ ਲਈਏ, ਉਹਦੇ ਬਾਅਦ ਰਾਤ ਨੂੰ ਸਬਜ਼ੀ ਬਣਾਉਣੀ ਹੈ।
ਡੈਡੀ
ਆ ਗਿਆ ਨਹੀਂ ਮੇਰਾ ਮੇਥਰੇ ਵਾਲਾ ਭਾਈ? ਆ ਜਾ ਭਾਈ।
ਮੰਮੀ ਦਾ ਬਣੇ
ਮੇਰੇ ਨਾਲੋਂ ਨਾ ਰੋਟੀ ਸਬਜ਼ੀ ਦੀ ਫਿਕਰ ਮੇਰੇ ਸਰਦਾਰ ਜੀ ਨੂੰ ਜ਼ਿਆਦਾ ਰਹਿੰਦੀ ਹੈ।
ਮੰਮੀ ਸੱਚੀ ਮੰਮੀ ਨੇ ਆਂਡਾ ਖਾਦਾ, ਮੈਂ ਚੋਰ ਸੀਗਾ, ਮੰਮੀ ਨੇ ਨਹੀਂ ਪਾਣੀ।
ਤੇ ਬੜੇ ਸੋਹਣੇ ਆ ਯਾਰ, ਵੱਡੇ ਵੱਡੇ ਪੱਤੇ ਨਾਲੇ ਖਿੜੇ। ਇੱਕ ਹੀ ਗੁੱਟੀ ਨਾਲ ਸਰ ਜੂਗਾ ਆਪਣਾ ਸਾਰਿਆਂ ਦਾ?
ਨਹੀਂ, ਚਾਰ ਨੇ, ਤਿੰਨ
ਚੁੱਪ ਕਰ ਦੇ, ਚੁੱਪ ਕਰ ਦੇ, ਚੁੱਪ ਕਰ।
ਤੇ ਇੱਕ ਨਹੀਂ ਨਾ, ਦੋ ਬਣਾਉਣਾ।
ਗੁੱਟੀਆਂ ਆ ਤੇ ਕੋ ਬਾਅਦ ਚ ਲੈਣੇ ਆ।
ਆਪਾਂ ਦੋ ਬਣਾਣੇ। ਚਲੋ ਤੁਸੀਂ ਦੋਵੇਂ ਜਣੇ ਖੇਡੋ, ਅਸੀਂ ਵੀ ਖੇਡਦੇ ਆਂ, ਮੇਥਰਿਆਂ ਨਾਲ ਖੇਡਦੇ ਆਂ ਅਸੀਂ।
ਇੱਕ ਜਾਣੇ ਨੇ ਇੱਕ ਜਾਣੇ ਨੇ ਬਸ। ਮੰਮੀ, ਮੈਂ ਜਿੱਤ ਗਈ।
ਆ ਮੇਰੀ ਧੀ ਰਾਣੀ ਨਹਾਵੇ ਨਾ ਨਹਾਵੇ, ਭਾਵੇਂ ਹੇਅਰ ਸਟਾਈਲ ਜਿਹੜਾ ਹੈ ਨਾ ਉਹ ਰੋਜ਼ ਕਰਾਵੇ। ਇੱਕ ਪਾਰਲਰ ਵਾਲੀ ਬਿਲਕੁਲ ਸਾਹਮਣੇ ਖੜੀ ਹੈ ਲਾਲ ਰੰਗ ਦੇ ਸੂਟ ਪਾ ਕੇ ਤੇ ਦੂਜੀ ਕੁਰਸੀ ਦੇ ਪਿੱਛੇ ਛੁਪੀ ਫਿਰਦੀ ਹੈ।
ਆ।
ਆ ਦਿਖੀ ਸੀ ਨਾ ਹੁਣੇ ਪਾਰਲਰ ਵਾਲੀ ਇੱਕ ਹੋਰ, ਤਾਂ ਮੈਂ ਨੇੜੇ ਜਾ ਕੇ ਵਿਖਾ ਕੇ ਆਨੀ ਆ ਪਾਰਲਰ ਵਾਲੀ ਇੱਕ ਹੋਰ। ਇਹ ਆ ਰਹੀ, ਆ ਰਹੀ, ਆ ਰਹੀ। ਪਾਰਲਰ ਵਾਲੀ ਸ਼ਰਮਾਂਦੀ ਹੈ ਕਿਉਂਕਿ ਇਹ ਫੇਮਸ ਨਹੀਂ ਹੋਣਾ ਚਾਹੁੰਦੀ ਹੈ, ਹੈਨਾ ਕੁੜੀਏ? ਮੂੰਹ ਮਾ ਧੋਇਆ ਸਵੇਰ ਦਾ, ਜਿਹੜੀ ਬਹਿ ਗਈ ਕੁਰਸੀ ਤੇ ਸੱਜ ਕੇ? ਨਹੀਂ, ਪਾਰਲਰ ਵਾਲੀ ਨੇ ਤੇ ਆਪ ਜੁਲਫਾ ਖਿਲਾ ਰਹੀ ਹੈ, ਲਾਲ ਕੋਟੀ ਪਾਈ ਹੈ, ਸੋਲ ਮੋਢੇ ਤੇ ਲਾਇਆ।
ਚੱਲ ਰਹੀ ਇੱਕ ਵਾਰ।
ਉਧਰ ਤੇ ਫੈਸ਼ਨ ਚੱਲ ਰਹੇ ਆ ਤੇ ਇੱਥੇ ਮੇਰੀ ਨਿੱਕੀ ਜਿਹੀ ਧੀ ਬਿਮਾਰ ਹੋ ਗਈ ਹੈ, ਮੇਰੀ ਛੋਟੀ ਜਿਹੀ ਬਿੱਟੀ। ਮੇਰਾ ਰਹਿਮ ਪੁੱਤ ਬਿਮਾਰ ਹੋਇਆ ਪਿਆ। ਘੰਟਾ ਡੇਢ ਸੌਂ ਵੀ ਲਈ ਹੈ ਤੇ ਆ ਵੇਲੋ ਮੂੰਹ ਕਿਵੇਂ ਦਾ ਆਇਆ ਪਿਆ ਲਾਲ ਲਾਲ। ਹੁਣੇ ਤੇ ਅਸੀਂ ਸ਼ਾਮ ਜੇ ਚ ਬੈਠੇ ਆ।
ਨਹੀਂ ਹੈਗੀ।
ਮੇਰੇ ਸੋਹਣਾ ਪੁੱਤ, ਮੈਂ ਮੇਰੇ ਪੁੱਤ ਨੂੰ ਦਵਾਈ ਪਿਆਈ ਹੈ ਬਈ ਅਸੀਂ।
ਅੜੀ ਚਾਹ ਇਤਨਾ ਮਿੱਟੀ ਧਾਰ ਕਰਨੀ ਹੁੰਦਾ, ਤੂੰ ਵੱਟ ਕੱਢ ਕੇ ਚੱਲ ਜਾਣੀ ਹੈ।
ਸੋਹਣੀ, ਹਾਈ। ਮੇਰੀ ਬੇਟੀ ਅੱਜ ਸ਼ਰਾਰਤਾਂ ਨਹੀਂ ਕਰਦੀ। ਅੱਜ ਵੀਰ ਨੂੰ ਕੁੱਟਾ ਕੁਟਾਈ ਵੀ ਨਹੀਂ ਹੋਈ, ਨਹੀਂ ਤੇ ਵੀਰ ਬਚਦਾ ਨਹੀਂ ਹੁੰਦਾ।
ਆ ਵੇ ਥਾ ਤਰ੍ਹਾਂ ਨਹੀਂ ਕੀਤੀ। ਕੋਈ ਨਹੀਂ, ਕੋਈ ਨਹੀਂ।
ਮੇਰੇ ਸੋਹਣਾ ਬੱਚਾ।
ਨਾ ਨਾ, ਇਹ ਇੱਕ ਦਿਨ ਕੀ ਹੁੰਦਾ।
ਨੀ ਨਾ ਸਿਆਪੇ ਪਾਂਦੀ। ਸਰਦਾਰ ਜੀ ਮੇਰੇ ਨਾਲ ਮੇਥਰੇ ਕਟਵਾ ਰਹੇ ਸੀ ਕੁਝ ਟਾਈਮ ਪਹਿਲਾਂ, ਐਡੇ ਮੋਟੇ ਮੋਟੇ ਕਟਾ ਕਟੋ ਕੇ ਹੁਣ ਨਿਆਣਿਆਂ ਨੂੰ ਬਾਹਰ ਲੈ ਕੇ ਚਲੇ ਗਏ ਨੇ, ਖਿਸਕ ਗਏ ਹੌਲੀ ਜੀ ਕਿ ਨਾ ਹੀ ਕਟਾਣੇ ਪੈਣ। ਹੁਣ ਮੈਨੂੰ ਕੱਲੀ ਨੂੰ ਲੱਗਣਾ ਪੈ ਰਿਹਾ, ਲੇਕਿਨ ਇਹ ਸਿਆਪਾ ਤੇ ਸਰਦਾਰ ਜੀ ਨੇ ਪਾਇਆ ਮੇਥਰਿਆਂ ਵਾਲਾ। ਮੇਥਰੇ ਲੈ ਲਈਏ? ਅੱਜ ਆਲੂ ਮੇਥਰੇ ਬਣਾਵਾਂਗੇ, ਖਾ ਲਓ। ਕੱਲੀ ਮੈਨੂੰ ਫਸਾ ਰੱਖਿਆ ਸਾਰੇ ਕੰਮਾਂ 'ਚ। ਸਰਦਾਰ ਜੀ ਦਾ ਨਾ ਹੁਣ ਪੈਨਸ਼ਨ ਲੱਗਣ ਦਾ ਟਾਈਮ ਆ, ਸਰਦਾਰ ਜੀ ਹੁਣ ਬੁੱਢੇ ਹੋ ਗਏ ਨੇ। ਅੱਜ ਕਿਦੋਂ ਦੇ ਨੇ ਲੰਗੜਾ ਲੰਗੜਾ ਕੇ ਤੁਰਦੇ ਪਏ ਆ। ਤੁਹਾਨੂੰ ਇਹਦਾ ਅਸੀਂ ਉਹ ਵਿਖਾਵਾਂਗੇ ਹੁਣੇ, ਕੀ ਕਹਿੰਦੇ ਇਹਨੂੰ, ਟੈਗ ਟਰਾਇਲ।
ਟਰਾਇਲ।
ਠੀਕ ਹੈ, ਹੁਣੇ ਆਣਗੇ ਸਰਦਾਰ ਜੀ, ਤੁਹਾਨੂੰ ਵਿਖਾਣੇ ਆ ਅਸੀਂ ਸਰਦਾਰ ਜੀ ਕਿਵੇਂ ਤੁਰਦੇ ਪਏ ਨੇ। ਵਾਕਈ ਪੈਨਸ਼ਨ ਲੱਗਣ ਦਾ ਟਾਈਮ ਆ ਗਿਆ, ਸਰਦਾਰ ਜੀ ਬੁੱਢੇ ਹੋ ਗਏ। ਆਏ ਨਹੀਂ ਹੁਣੇ। ਮੈਨੂੰ ਪਤਾ ਮੇਥਰੇ ਕੱਟੇ ਜਾਣੇ ਆ, ਉਹਦੇ ਬਾਅਦ ਆ ਜਾਣੇ ਕੱਟ ਕੇ ਹੋ ਗਿਆ। ਐਵੇਂ ਕਰਨਾ ਹੀ ਇਹਨਾਂ ਨੇ ਆ ਕੇ, ਨਖਰੇ ਬੜੇ ਕਰਦੇ ਨੇ। ਤੇ ਸਾਡੀ ਮਾਤਾ ਜੀ ਕਹਿੰਦੀ ਪਈ ਹੈ ਕਿ ਮੇਥਰੇ ਕਰਾਰੇ ਬਣਾ ਲੈਣ। ਉਹ ਆ ਗਏ। ਇੱਕ ਪਲੀਜ਼ ਕੈਮਰਾ ਘੁਮਾਇਆ ਜਾਏ। ਐ ਵੇਖੋ,
ਡੈਡੀ ਨੇ ਚੰਗਾ ਬੜਾ ਤੁਰ ਕੇ ਆਉਂਦਾ ਬਈ, ਡੈਡੀ ਜਾਣ ਕੇ ਕੈਮਰੇ ਨੂੰ ਵੇਖ ਕੇ ਤੁਰ ਕੇ ਆਇਆ।
ਸਰਦਾਰ ਜੀ ਬੁੱਢੇ ਹੋ ਗਏ ਨੇ, ਬੁੱਢੇ ਹੋ ਗਏ। ਮੈਨੂੰ ਤਾਂ ਲੱਗਿਆ ਸੀ ਸ਼ਾਇਦ ਸਾਰੇ ਮੈਨੂੰ ਹੀ ਕੱਟਣੇ ਪੈਣੇ, ਤੁਸੀਂ ਛੇਤੀ ਨਹੀਂ ਆਣਾ।
ਇਹ ਪਾਸੇ ਕਰ ਲੈ ਯਾਰ।
ਤੁਰ ਕੇ ਵਿਖਾਓ ਕਿਵੇਂ ਤੁਰਦੇ ਹੋ ਤੁਸੀਂ।
ਐਵੇਂ ਤੁਰਦੇ।
ਨਹੀਂ ਗੋਡੇ।
ਤੁਸੀਂ ਵੇਖ ਲੈਣਾ ਸਰਦਾਰ ਜੀ ਕਿਵੇਂ ਤੁਰਦੇ ਨੇ। ਵਾਕਈ ਸਰਦਾਰ ਜੀ ਬੁੱਢੇ ਹੋ ਗਏ ਨੇ, ਪੈਨਸ਼ਨ ਲਵਾਉਣੀ ਪੈਣੀ ਹੈ। ਪੈਨਸ਼ਨ ਕੋਈ ਜ਼ਿਆਦਾ ਨਹੀਂ, ਪੰਦਰਾਂ ਸੌ ਰੁਪਏ ਪੈਨਸ਼ਨ ਆਣੀ। ਸਾਡੇ ਕੀ ਬਣੂਗਾ? ਸਾਡੇ ਤੇ ਬੱਚੇ ਹੀ ਖਾ ਜਾਣਗੇ ਪੰਦਰਾਂ ਸੌ ਰੁਪਇਆ ਹੈ। ਰੋਜ਼ ਦਾ ਡੇਢ ਸੌ ਰੁਪਏ, ਦੋ ਸੌ ਤੇ ਉਵੇਂ ਖਾ ਜਾਂਦੇ ਨੇ ਜਵਾਕ, ਤੇ ਪੰਦਰਾਂ ਸੌ ਨਾਲ ਕੀ ਬਣੂਗਾ ਪੁੱਤ? ਹੁਣ ਬਾਬੇ ਅੱਗੇ ਕਰੋ ਅਰਦਾਸ, ਸਾਡਾ YouTube channel ਚੱਲ ਜੇ।
ਪੰਦਰਾਂ ਸੌ ਤਾਂ ਸਾਡੇ ਤਿੰਨ ਦਿਨ ਦਾ ਹੀ ਆ। ਪੰਦਰਾਂ ਸੌ ਤਾਂ ਸਾਡੇ ਤਿੰਨ ਦਿਨਾਂ ਦਾ ਨਹੀਂ, ਦੋ ਦਿਨਾਂ ਦਾ ਹੀ ਆ।
ਹੈ ਤੇਰੇ ਡੈਡੀ ਨੂੰ? ਹਾਂ, ਸਰਦਾਰ ਜੀ ਰਹਿਮ ਨੇ ਹੱਥ ਕੱਟ ਲਿਆ। ਹਾਏ, ਕਟਾ ਲਈ, ਪਰ ਮਾੜਾ ਜਿਹਾ ਲੱਗਿਆ, ਮਾੜਾ ਜਿਹਾ।
ਦੋ ਉਂਗਲਾਂ ਤੇ ਲੱਗ ਗਿਆ।
ਇੱਕ ਦਾ ਇੱਕ ਦੇ ਬਲੱਡ ਲੱਗ ਗਿਆ ਵੈਸੇ ਹੀ। ਚਲੋ ਕੋਈ ਗੱਲ ਨਹੀਂ। ਮੇਰੀ ਸੋਹਣੀ ਨਾ ਕਰ, ਚੁੱਪ ਕਰ, ਚੁੱਪ ਕਰ। ਹੁਣੇ ਪਾਪਾ ਬੈਂਡੇਡ ਲੈ ਕੇ ਆਣਗੇ ਨਾ, ਲਾ ਦੇ। ਨਹੀਂ, ਬੈਂਡੇਡ ਨਹੀਂ ਲਾਣੀ, ਟੇਪ, ਟੇਪ ਲਾਣੀ। ਟੇਪ ਨਹੀਂ ਲਾਏਂਗੀ? ਜਿਵੇਂ ਵੀਆ ਲਾਂਦਾ ਹੁੰਦਾ ਏ, ਲਾਂਦਾ ਹੈ ਨਾ। ਬੈਂਡੇਡ ਲਾਣੀ। ਉਹ ਵੇਖੋ, ਪਾਪਾ ਲੈ ਆਏ, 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 ਲੈ ਆਏ।
ਮੇਰੀ ਸੋਨੀ ਪਾਲੀ ਪਾਲੀ।
ਚਲੋ,
ਕਰ ਖੜਾ। ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਇਹ ਵੱਜਾ ਖਾਸ।
ਇੱਕ ਆ ਲਵਾਇਆ, ਇੱਕ ਔਨ ਦੋ ਉਂਗਲਾਂ ਤੇ ਕੱਟ ਲਵਾ ਲਿਆ।
ਉਹੀ ਤਾਂ ਮੈਂ ਕਿਹਾ।
ਹਾਏ ਰਹਿਮ, ਤੈਨੂੰ ਮਨਾ ਕੀਤਾ ਸੀ ਪੁੱਤ ਨਾ, ਪੁੱਤ ਨਾ ਕਰ- ਤੁਸੀਂ ਬੈਂਡੇਡ ਕਿੱਥੇ ਲਗਾਈ ਹੈ ਤੇ ਉਹ ਕੱਟ ਕਿੱਥੇ ਹੈ ਯਾਰ?
ਡੈਡੀ ਇੱਕ ਹੋਰ ਲੈ ਕੇ ਆ।
ਬਸ।
ਇਹ ਵੀ ਮੇਰਾ ਪਗਲਾ ਹੀ ਹੈ।
ਹੋ ਗਿਆ।
ਹੁਣ ਇੱਕ ਹੋਰ ਲੈ ਕੇ ਆਓ।
ਦੋ ਹੀ ਲੈਣੇ।
ਆ ਰਹੀ, ਡੈਡੀ ਲੈ ਕੇ ਆਏ।
ਹੈ, ਦੋ ਹੀ ਲਿਆਂਦੀ ਮੇਰੇ ਪੁੱਤ ਵਾਸਤੇ। ਬਈ ਮੇਰੀ ਰਹਿਮ ਬੇਟੀ ਨਾ ਸਵੇਰ ਦੀ ਠੀਕ ਨਹੀਂ ਹੈ ਤੇ ਹੁਣ ਪੰਗਾ ਹੋਰ ਲੈ ਕੇ ਬਹਿ ਗਈ ਹੈ।
ਉਹ ਇੱਥੇ ਵੀ ਲੱਗਾ ਹੈ, ਇੱਥੇ ਵੀ।
ਉਹ ਨਹੀਂ।
ਹੁਣ ਤੁਸੀਂ ਨਾ ਇਹਨੂੰ ਅੰਦਰ ਲੈ ਕੇ ਬਹਿ ਜਾਓ ਦੋਵੇਂ ਜਣੇ, ਮੈਂ ਸਬਜ਼ੀ ਬਣਾਵਾਂ।
ਚਲਾ ਜਾ। ਕਿੱਥੇ ਵੱਜਾ ਨਾ?
ਇੱਥੇ ਪੂਰਾ ਹੀ ਲਪੇਟ ਦੇ ਉੱਤੇ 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 ਪੂਰਾ ਲਪੇਟ ਦੇ।
ਚਲੋ, ਹੱਥ ਕੱਟ ਲਿਆ ਨਿਆਣੀ ਨੇ, ਮਨਾ ਵੀ ਕੀਤਾ ਪੁੱਤ ਨਹੀਂ ਤੂੰ ਕੱਟ। ਜਦੋਂ ਮੈਂ ਕਾਤ ਲਈ ਮਨਾ ਕੀਤਾ ਸੀ ਨਾ, ਹੁਣ ਨਹੀਂ ਨਾ ਕਰੇਂਗੀ ਫਿਰ ਪੁੱਪ ਕਰ ਜੋ ਬੈਂਡੇਡ ਲਾ ਦਿੰਨੇ। ਅੱਜ ਚਾਹ ਬਣਾ ਰਹੀ ਹਾਂ। ਕਈ ਦਿਨ ਤੋਂ ਮੇਰੇ ਪੇਟ 'ਚ ਹੋ ਰਿਹਾ ਬੜਾ ਜ਼ਿਆਦਾ ਦਰਦ ਤੇ ਮੇਰੇ ਸਰਦਾਰ ਜੀ ਮੇਰਾ ਇਲਾਜ ਨਹੀਂ ਕਰਵਾ ਰਹੇ। ਮੈਂ ਬੜੀ ਤੰਗ ਹੋਈ ਪਈ ਹਾਂ, ਫਿਰ ਵੀ ਮੈਂ ਕੰਮ ਕੁਮ ਸਾਰੇ ਕਰ ਲੈਂਦੀ ਹਾਂ। ਰੋਜ਼ ਮੈਨੂੰ ਨਾ ਇੱਕ ਕਰੋਸਿਨ ਦੀ ਗੋਲੀ ਖਵਾ ਦਿੰਦੇ ਨੇ ਤੇ ਚੁੱਪ ਕਰਾ ਦਿੰਦੇ ਨੇ। ਤੇ ਹੁਣ ਤੁਸੀਂ ਦੱਸੋ, ਰੋਜ਼-ਰੋਜ਼ ਕਰੋਸਿਨ ਦੀ ਗੋਲੀ ਖਾਣਾ ਸਹੀ ਗੱਲ ਹੈ?
ਹੂੰ।
ਨਹੀਂ ਨਾ, ਰੋਜ਼-ਰੋਜ਼ ਕਰੋਸਿਨ ਦੀ ਗੋਲੀ ਖਾ ਕੇ ਮੈਂ ਚੁੱਪ ਕਰਕੇ ਪੈ ਜੰਨੀ ਤੇ ਪੇਟ ਦਾ ਦਰਦ ਜਿਹੜਾ ਹੈ ਨਾ, ਥੋੜੀ ਦੇਰ ਵਾਸਤੇ ਠੀਕ ਹੋ ਜਾਂਦਾ, ਉਹਦੇ ਬਾਅਦ ਫੇਰ ਹੋਣ ਲੱਗ ਜਾਂਦਾ। ਹੁਣ ਮੈਂ ਸਰਦਾਰ ਜੀ ਨਾਲ ਲੜੀ ਹਾਂ ਕਿ ਵੀ ਮੇਰਾ ਇਲਾਜ ਕਰਵਾਉਣਾ ਹੈ ਤੇ ਵੀ ਠੀਕ ਹੈ, ਨਹੀਂ ਕਰਵਾਉਣਾ ਤੇ ਵੀ ਠੀਕ ਹੈ। ਤੇ ਹੁਣ ਕਰਦੇ ਪਏ ਨੇ ਇਸ ਵੇਲੇ ਪੰਜ ਵਜੇ ਕਿ ਚੱਲ ਤੇਰਾ ਮੈਂ ਟੈਸਟ ਕਰਾ ਕੇ ਲਿਆਵਾਂ।
ਨਾਲੇ ਆਪਦੇ ਜਿਹੜੀਆਂ ਲੱਤਾਂ ਗੋਡਿਆਂ ਤੋਂ ਤੁਰਿਆ ਨਹੀਂ ਜਾ ਰਿਹਾ ਨਾ। ਹੁਣ ਅਸੀਂ ਦੋਵੇਂ ਇੱਕ ਦੂਜੇ ਦਾ ਟੈਸਟ ਕਰਵਾਉਣ ਚੱਲੇ, ਆਪਣੀ ਬਿਮਾਰੀਆਂ ਦਾ ਅਸੀਂ ਟੈਸਟ ਕਰਵਾਉਣ ਚੱਲੇ ਨੇ। ਥੱਕੇ ਪਏ ਆ, ਪਤਾ ਨਹੀਂ ਕਿਉਂ ਸਰੀਰ ਕਿਉਂ ਨਹੀਂ ਕੰਮ ਕਰਦਾ। ਫਿਰ ਵੀ ਸਾਡੀ ਮਿਹਨਤ ਨੂੰ ਬਾਈ ਸਪੋਰਟ ਤੇ ਜ਼ਰੂਰ ਕਰਨਾ ਤੇ ਸਾਡੀ ਵੀਡੀਓ ਨੂੰ ਲਾਈਕ ਕਰਨਾ।
ਚੱਲ ਮੈਂ ਪੱਗ ਬੰਨਾ, ਪਰਨਾ ਬੰਨਾ, ਚੱਲੀਏ ਫਿਰ।
ਪੱਗ ਬੰਨਣਾ ਤੇ ਸ਼ਵਾਰਾ ਲੱਗਣਾ ਹੈ।
ਉਹ ਪਰਨਾ ਹੀ ਬੰਨਣਾ ਹੈ।
ਜਾਣਾ ਤੇ ਟੈਸਟ ਕਰਵਾਉਣ, ਦਵਾਈਆਂ ਲੈਣ ਜਾਣਾ ਹੈ। ਠੀਕ ਹੈ ਬਈ, ਹੁਣ ਇਸੇ ਨਾਲ ਜੀ ਆਪਾਂ ਕਰਦੇ ਹਾਂ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਹਿਲੇ ਤੇ ਮੈਂ ਬਣਾਉਂਗੀ ਮੇ ਆਲੂ ਮੇਥੇ ਦੀ ਸਬਜ਼ੀ, ਠੀਕ ਹੈ, ਉਹਦੇ ਬਾਅਦ ਹੀ ਮੈਂ ਜਾਊਂਗੀ ਕਿਉਂਕਿ ਹੁਣ ਕੱਟੇ ਹੋਏ ਮੇਥੇ ਬਲੈਕ ਹੋ ਜਾਣੇ ਆ। ਇਸੇ ਕਰਕੇ ਬਈ ਹੁਣ ਧੀ ਰਾਣੀ ਮੈਨੂੰ ਕਹਿ ਰਹੀ ਸੀ ਸੈਂਡਵਿਚ ਬਣਾ ਕੇ ਦਿਓ ਤੇ ਆਪਣੇ ਆਪ ਹੀ ਬਣਾਉਣ ਲੱਗ ਗਈ ਹੈ।
ਮੰਮੀ, ਵੇਖੋ, ਸਹੀ ਕੱਟਿਆ।
ਇਹ ਵੀ ਸਿਆਣੀ ਹੈ। ਹਾਂ, ਸਹੀ ਕੱਟਿਆ।
ਆ ਮੇਰੀ ਸਹੀ।
ਹਾਂ ਹਾਂ, ਠੀਕ ਹੈ, ਬਣਾਓ ਬਣਾਓ, ਆਪਣਾ ਕੰਮ ਕਦੀ ਕਦਾਰ ਕਰ ਲਿਆ ਕਰੋ।
ਮੰਮਾ, ਇੰਨਾ ਵਾਧੂ ਖੀਰਾ। ਮੰਮਾ, ਇੰਨਾ ਆ ਚੀਜ਼ ਇੰਨੇ ਇੰਨਾ ਵਾਧੂ ਖੀਰਾ।
ਹਾਂ, ਤੂੰ ਪੂਰਾ ਪੂਰਾ ਕੱਟ ਲੈ, ਹੁਣ ਵੇਸਟ ਨਾ ਨਾ ਕਰ ਪੁੱਤ, ਉਵੇਂ ਖਾ ਲੈ ਕੱਟ ਕੇ। ਠੀਕ ਹੈ ਜੀ, ਪੂਰਾ ਸਪੋਰਟ ਜ਼ਰੂਰ ਕਰੋ। ਸੱਚੀ ਮੇਰਾ ਪੇਟ ਬੜਾ ਦਰਦ ਹੁੰਦਾ ਜਦੋਂ ਮੈਂ ਤੁਰਦੀ ਨਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਏਡੀ ਜਲਨ ਹੋ ਰਹੀ ਹੈ ਪੇਟ ਦੇ ਅੰਦਰ। ਤੇ ਸਰਦਾਰ ਜੀ ਦੀ ਲੱਤਾਂ ਤੋਂ ਪ੍ਰੋਬਲਮ ਆ ਰਹੀ ਹੈ। ਤੇ ਇਸੇ ਨਾਲ ਜੀ ਹੁਣ ਆਪਾਂ ਵੀਡੀਓ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਕਰਨ ਲੱਗੇ ਹਾਂ।
ਚੱਲ ਪੀ ਗਿਆ।
ਤੇ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਮੇਰੀ ਬੇਟੀ ਵੀ ਨਾ ਚੋਟ ਲਵਾ ਕੇ ਟਿਕ ਕੇ ਬਹਿ ਗਈ ਹੈ, ਗੁੱਗੋ ਜੀ। ਚਲੋ ਜੀ, ਬਾਏ। ਰੈਮੂ, ਬਾਏ ਤੇ ਕਰ ਲਓ। ਨਿੰਮੂ, ਬਾਏ। ਮੂਡ ਨਹੀਂ ਹੈ। ਚਲੋ ਜੀ, ਬਾਏ ਬਾਏ ਬਾਏ।